ਕੱਟ ਕੱਟ ਸਭ ਅਜਕੀ ਵਿੱਚ ਅਕਲ ਦੀ ਆ ਰੱਤ ਜਦ ਆਈ ਦਲਪਨ ਕੱਟ ਕੱਟ ਜੋ ਕਿ ਫਤਾ ਸ੍ਰੀ ਭਗਵੰਤ ਜੀ ਸਹਾਏ ਵਾਰ ਸ੍ਰੀ ਭਗਵੰਤ ਜੀ ਕੇ ਪਾਤਸ਼ਾਹੇ ਦਸਵੇਂ ਪ੍ਰਥਮ ਭਗਵੰਤ ਸਨ ਅਕਾ ਗੁਰੂ ਨਾਨਕ ਲਈ ਧਿਆਏ ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ ਵਰਜਨ ਹਰ ਬੁਧਨਨ ਨੋ ਸਿਮਰਹੁ ਸ੍ਰੀ ਹਰਿਦਾਇ ਸ੍ਰੀ ਹਰਿਕ੍ਰਿਸ਼ਨ ਤੇਆ ਇਲਾਦੇਸ਼ ਡਠਾ ਸਾਬਿਦੁ ਕਹਾਈ ਇਕ ਬਹਾਦਰ ਸਿਮਰਿਆ ਕਰਨੋਂ ਨਿਤ ਆਵਤਾਈ ਸਭ ਥਾਈ ਹੋਇ ਸਹਾਰ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਇ ਸਹਾਰ 10ਵਾਂ ਪਾਤਸ਼ਾਹ ਨਾਮ ਜੀਉਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਨਾਲ ਦਾ ਧਿਆਨ ਧਰ ਕੇ ਬੋਲੋ ਜੀ ਪੰਧ ਪਿਆਰਿਆਂ ਚਾਹਵਾ ਸਭ ਜਾਂਦਿਆਂ ਚਾਲੀਆਂ ਮੁਕਤਿਆਂ ਟੱਪੀਆਂ ਧੱਪੀਆਂ ਤੱਪੀਆਂ ਜਨਾ ਨਾਮ ਜੱਪਿਆ ਵੰਡ ਛਕੇ ਦੇਖ ਚਲਾਈ ਤੇਗ ਬਾਹੀ ਦੇਖ ਕੇ ਅਨ ਡਿਟ ਕੀਤਾ ਜਨਾ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਦੇ ਬੋਲੋ ਦੇ ਜਨਾ ਸਿੰਘਾਂ ਸਿੰਘਣੀਆਂ ਧਰਮ ਦੇਤਾ ਸ੍ਰੀ ਸੁਭਪੇ ਬੰਦ ਬੰਦ ਕਟਾਏ ਕੋਪਰੀਆਂ ਲੋਹਾਈਆਂ ਚਰਖੜੀਆਂ ਤੇ ਚਰਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਕਰਮ ਨਹੀਂ ਹਾਰਿਆ ਸਿੱਖ ਕੇਸਵਾ ਸਵਾਸਾ ਨਾਲ ਨਿਭਾਈ ਤੇ ਨਾਮੇ ਕਮਾਈ ਦਾ ਧਿਆਨ ਕਰਕੇ ਖਾਲਸਾ ਦੇ ਬੁੱਲਦੇ ਪੰਜਤ ਖੁੱਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੁੱਲਦੇ ਪ੍ਰਥਮ ਸਰਬੱਤ ਖਾਲਸਾ ਦੇ ਕੇ ਅਰਦਾਸ ਨ ਜੇ ਸਰਬੱਤ ਖਾਲਸਾ ਦੇ ਕੋ ਵਾਹਿਗੁਰੂ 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 ਚਿਤ ਅਵੈ ਚਿਤ ਅਵਨ ਕਾ ਸਦਕਾ ਸਰਬ ਸੁਖ ਹੋ ਗਾਇ ਜਹਾਂ ਜਹਾਂ ਖਾਲਸਾ ਦੇ ਸਾਹਿਬ ਤਹਾਂ ਤਹ ਰੱਖੇ ਆ ਰਿਆ ਇਤ ਤੇਗ ਤੇਗ ਫਤਵਾ ਗਿਰਦ ਕੀ ਪੈ ਪੰਥ ਕੀ ਜੀਤਾ ਸ੍ਰੀ ਸਾਹਿਬ ਜੀ ਸਹਾਰੇ ਖਾਲਸੇ ਜੀ ਕੇ ਬੋਲ ਬਾਲੇ ਬਲ ਲਗੇ ਵਾਹਿਗੁਰੂ ਸਿੱਖਾ ਨੂੰ ਸਖੀਦਾਨ ਕੇ ਸਦਾਨ ਰਹਤ ਦਾਨ ਬਵੇਕ ਦਾਨ ਵਿਸਾਖਾ ਦਾਨ ਪ੍ਰੋਸਾ ਦਾਨ ਦਾਨ ਸਰਦਾਨ ਨਾਮ ਦਾ ਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗਾਓ ਚੋਕਿਆ ਟਲ ਧਰਮ ਕਾ ਜੈਕਾਰ ਬੁਲ ਲਾ ਦੇ ਸਿਖਾਂ ਦਾ ਮਨ ਨਹੀਂ ਮਾਤੋ ਚੀ ਮਤ ਪਤ ਦਾ ਰੱਖ ਆਪ ਵਾਹੇ ਗੁਰੂ ਏ ਆਕਾਰ ਗੁਰਖਾ ਪਨਥ ਦੇ ਸਰਾ ਸਹਾਈ ਦਾ ਤਾਰ ਜੀ ਆਓ ਸ੍ਰੀ ਨਨਕਾਨ ਸਾਹਿਬ ਤੇ ਹੋਰ ਗੁਰਦੁਆਰੇ ਅੰਦਰ ਧਾਮਾਂ ਦੇ ਜਿਹੜਾ ਤੋਂ ਪਨਥ ਨੂੰ ਵੇ ਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀ ਧਾਰ ਸੇਵਾ ਸੰਭਾਲ ਦਾ ਤਾਨ ਖਾਲਸਾ ਦੀ ਨੂੰ ਬਖਸ਼ ਏ ਨਿਵਾਰਿਆਂ ਦੇ ਮਾਨ ਨੇਤਣਿਆਂ ਦੇ ਤਾਨ ਨੇ ਉੱਤਿਆਂ ਦੀ ਓ ਤਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪ ਦੀ ਦੇਖ ਖਾ ਰੂਰ ਅਰਦਾਸ ਬੇਨਤੀ ਜੋਦੜੀ ਹੈ ਜੀ ਚਾਰ ਪਹਿਰ ਰਹਿਣ ਬਾਣ ਅੰਦਰ ਸੁਖ ਆਨੰਦ ਸਹਿਤ ਬਤੀਤ ਹੋਈ ਚਾਰ ਪਹਿਰ ਦਿਨ ਆਇਆ ਸੇਵਾ ਸਿਮਰਨ ਕਰ ਬਤੀਤ ਕਰਵਾਉਣਾ ਤਨ ਤਨ ਅੰਮ੍ਰਿਤ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਆਪ ਜੀ ਦੇ ਸੰਗ੍ਹਾਸਨ ਸੱਜ ਕੇ ਤਿਆਰ ਹਨ ਆਪ ਜੀ ਕਿਰਪਾ ਕਰੋ ਪ੍ਰਕਾਸ਼ ਅਸਥਾਨ ਤੇ ਜਾ ਕੇ ਹੋਲੇ ਦਰਸ਼ਨ ਦੇ ਧਾਰੇ ਬਖਸ਼ਿਸ਼ ਕਰਦੇ ਆ ਪਾਵਨ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਾ ਗਏ ਦਰਵਾਇ ਇਸ਼ਰਬੱਤ ਸੰਗਤ ਦੇਖ ਆਗਰੀ ਤਿਰਫਲ ਪੇਟਾ ਵਾ ਸੇਵਾ ਵਾਂ ਦਰ ਖਜ਼ਾਨੇ ਪਰਵਾਨ ਕਰਨੀਆਂ ਯਾਤਰਾ ਸਫਲ ਕਰਨੀਆਂ ਆਪਣੇ ਘਰੋਂ ਘਰੋਂ ਸਿੱਖੇ ਸਦਕ ਪ੍ਰੂਸਾ ਨਾਮ দান ਬਖਸ਼ਣਾ ਸੋ ਬ ਭਾਵਨਾ ਬਾਪੂਰੀਆਂ ਕਰਮੀਆਂ ਕਿਰਪਾ ਕਰੋ ਸਤਿਗੁਰੂ ਜੀ ਪ੍ਰਕਾਸ਼ ਅਸਥਾਨ ਲਈ ਚੱਲ ਪਉਣ ਦੀ ਆਗਿਆ ਬਖਸ਼ੋ ਰਾਸਤੇ ਪੈੜੀ ਅੰਦਰ ਆਪਾਂ ਨੂੰ ਸੰਗ ਸਹਾਈ ਹੋਣਾ ਅੱਖਰ ਬਾਦ ਦਾ ਗੱਡਾ ਕੋਲ ਚੋਕਾ ਮਵਾਫ ਕਰਨਾ ਸਿੱਖ ਪਰਦੇ ਸੁਣਦੇ ਸਰਬਤ ਲਾਹੇਵੰਦ ਹੋਵੰਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ वाहिगुरू जी ख़ालसा वाहिगुरु जी फतेह बोले सोने सत থাকে <laughs>